ਜੀ। ਤੇ ਆਪਾਂ ਲੈ ਲਈਆਂ ਇੱਥੋਂ ਛੇ ਕੁਰਸੀਆਂ ਤੇ ਇੱਕ ਲੈਤਾ ਆਪਾਂ ਟੇਬਲ। ਕੁਰਸੀਆਂ ਜਿਹੜੀਆਂ ਆਪਾਂ ਲੈਤੀਆਂ ਆਹ ਵਾਲੀਆਂ ਛੇ ਹੀ ਲਈਆਂ, ਬਾਰਾਂ ਨਹੀਂ ਲਈਆਂ। ਮੈਂ ਕਿਹਾ ਚਲੋ ਬਾਅਦ ਚ ਫਿਰ ਦੇਖੀ ਜਾਊ, ਕੇਰਾ ਛੇ ਲੈ ਲਈਆਂ। ਤੇ ਕੁਰਸੀਆਂ ਦੱਸਿਓ ਜੇ ਸੋਹਣੀਆਂ ਏ। ਤੇ ਇੱਕ ਆਪਾਂ ਇੱਥੋਂ ਲਿਆ ਹੋਇਆ ਟੇਬਲ ਆਹ ਵਾਲਾ, ਇਹ ਵਾਲਾ। ਦੇਖਦੀ ਆ ਹਜੇ ਮੈਂ ਦੋ ਰਾਤਾਂ ਜਿਹਾ, ਪਤਾ ਨਹੀਂ ਇਹ ਲਾਉਂਗੀ, ਪਤਾ ਨਹੀਂ ਦੂਜਾ। ਵੈਸੇ ਮੈਨੂੰ ਦੋਨੇ ਸੋਹਣੇ ਲੱਗੇ, ਇਹ ਵੀ ਤੇ ਉਹ ਵੀ। ਤੇ ਦੇਖਦੇ ਆਂ, ਬਾਕੀ ਦਿਖਾਉਂਦੇ ਤੁਹਾਨੂੰ ਇੱਧਰ ਸਮਾਨ ਜਿੰਨਾ ਵੀ ਆਪਣਾ ਹਨਾ, ਕੁਰਸੀਆਂ ਕੁਰਸੀਆਂ ਪਈਆਂ ਇੱਥੇ। ਤੇ ਕੋਈ ਵੀ ਚੀਜ਼ ਕਿਸੇ ਨੇ ਲੈਣੀ ਹੋਵੇ, ਇਹ ਮੁੱਦਕੀ ਰੋਡ ਦੇ ਉੱਤੇ ਹੈਗਾ ਸਟੋਰ ਤੇ ਬਹੁਤ ਵਧੀਆ ਸਮਾਨ ਆ। ਕੁਛ ਵੀ ਤੁਸੀਂ ਖਰੀਦ ਸਕਦੇ ਹੋ, ਜਿਵੇਂ ਟੇਬਲ ਵਗੈਰਾ ਹੋ ਗਏ, ਆਹ ਵੱਡੇ ਵੀ ਇਹ ਲੱਕੜ ਦੇ ਆ ਤੇ ਪਲਾਸਟਿਕ ਦੇ ਵੀਲ ਚੇਅਰਾਂ, ਆਹ ਚੀਜ਼ਾਂ ਸਾਰੀਆਂ ਜੋ ਵੀ ਹਨਾ, ਜੋ ਵੀ ਕਿਸੇ ਨੂੰ ਕੋਈ ਚੀਜ਼ ਦੀ ਚੀਜ਼ ਦੀ ਕਿਸੇ ਦੀ ਜ਼ਰੂਰਤ ਆ ਤੇ ਲਿਜਾ ਸਕਦੇ ਆ। ਤੇ ਆਹ ਦੇਖੋ ਕਿੰਨੇ ਸੋਹਣੇ ਆਹ ਚੀਜ਼ਾਂ ਹਨਾ, ਆਪਣੇ ਇੱਕ ਜਾਣੇ ਦੇ ਰੋਟੀ ਰੋਟੀ ਖਾਣ ਵਾਸਤੇ ਹਨਾ ਰੱਖ ਕੇ, ਜਿਵੇਂ ਮਰਜ਼ੀ ਕੁਰਸੀ ਰੱਖ ਕੇ ਅਗਲਾ ਤੇ ਇਹਦੇ ਤੇ ਬਹਿ ਕੇ ਰੋਟੀ, ਆਹ ਇਹਦੇ ਤੇ ਰੱਖ ਕੇ ਥਾਲੀ ਤੇ ਰੋਟੀ ਖਾ ਸਕਦਾ। ਆਹੋ, ਮੈਂ ਭੁੱਲ ਜਾਂਦੀ ਆ, ਮੈਂ ਮਜ਼ਾਕ ਨਾ ਕਰੀ ਜਾਇਓ। ਇੱਧਰ ਦੇਖੋ ਕੁਰਸੀਆਂ ਇੱਕ ਤੋਂ ਇੱਕ ਨੰਬਰ ਪਈਆਂ ਤੇ ਬਹੁਤ ਸੋਹਣੀਆਂ ਕੁਰਸੀਆਂ ਪਈਆਂ। ਇੱਧਰ ਉਦੋਂ ਸੋਹਣੀਆਂ ਪਈਆਂ, ਆਹ ਵੀ ਕਿੰਨੀਆਂ ਸੋਹਣੀਆਂ ਪਈਆਂ। ਲਈ ਦਿਖਾਈ, ਆਹ ਕੁਰਸੀ ਬੜੀ ਘੈਂਟ ਆ ਆਹ ਵਾਲੀਆਂ। ਇਹ ਇਹਨਾਂ ਦੇ ਸਾਈਡ ਤੇ ਹੈ ਨਹੀਂ ਬੈਠਣ ਨੂੰ ਥਾਂ। ਉਹ ਐ ਜਿਵੇਂ ਆਪਾਂ ਉੱਠਦੇ ਆ ਜ਼ੋਰ ਨਾਲ, ਅੱਜ ਕੱਲ ਗੋਡਿਆਂ ਦੀ ਦਿੱਕਤ ਤਾਂ ਸਾਰਿਆਂ ਨੂੰ ਹੀ ਆ, ਤੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਐ ਜ਼ੋਰ ਨਾਲ ਉੱਠਣਾ ਹੁੰਦਾ ਵਾ, ਤੇ ਉਹ ਸਿੱਧੀਆਂ ਹੀ ਆ ਤੰਦਰੁਸਤ ਬੰਦੇ ਦੇ ਬਹਿਣ ਵਾਸਤੇ।
ਡੰਡੇ।
ਤੇ ਆਪਾਂ ਬੈਠ ਕੇ ਦੇਖਦੇ ਆ ਇੱਥੇ, ਜਿਵੇਂ ਆਹ ਚੀਜ਼ ਆ ਹਨਾ, ਆਪਾਂ ਬਹਿਣਾ ਵੀ ਐ ਐ ਆਪਣੇ ਜ਼ੋਰ ਨਾਲ ਬੈਠਣਾ ਪੈਂਦਾ ਤੇ ਉੱਠਣਾ ਵੀ ਐ ਹੁੰਦਾ। ਹੁਣ ਜਿਹਦੇ ਮੇਰੇ ਵਰਗੇ ਦੇ ਗੋਡੇ ਦੁਖਦੇ ਆ, ਉਹ ਚੀਜ਼ ਹੈਗੀ ਆ ਜਿਹੜਾ ਕੋਈ ਨੌਜਵਾਨ ਬੀਬੀ ਆ ਜਾਂ ਨੌਜਵਾਨ ਬਾਈ ਆ ਕੋਈ, ਉਹਨਾਂ ਦੇ ਬਹਿਣ ਵਾਲਾ ਠੀਕ ਆ। ਤੇ ਉਧਰ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਉਹਦਾ ਨਾਲ ਗੱਦੇ ਵੀ ਪਏ ਆ ਬਹੁਤ ਸੋਹਣੇ, ਉਧਰ ਵੀ ਚੱਲਦੇ ਆ ਆਪਾਂ।